ਸਤਿ ਸ਼੍ਰੀ ਅਕਾਲ, ਜਸ ਟੀਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਿੰਦਰ ਕੌਰ, ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਗੁਰਦੁਆਰਾ ਸੰਤ ਸਾਗਰ ਬੈਲਰੋਜ਼ ਨਿਊਯਾਰਕ ਅਤੇ ਸਮੂਹ ਗੁਰੂ ਘਰਾਂ ਦੇ ਵੱਲੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਪ੍ਰੋਗਰਾਮ ਕਦੋਂ ਤੇ ਕਿੱਥੇ ਕਰਵਾਇਆ ਜਾ ਰਿਹਾ ਹੈ, ਇਸ ਸੰਬੰਧੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਅਤੇ ਭਾਈ ਸੱਜਣ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝਾ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Sant Sagar ਸਾਹਿਬ ਵੱਲੋਂ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜੋ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਜੋ ਕਿ ਉਣਾਨਵੇਂ ਵੀਹ ਵਿੰਚੈਸਟਰ ਬੁਲੇਵਾਰਡ, ਐਲੀਮੌਂਟ ਪਾਰਕ, ਜੋ ਕਿ Queens ਦੇ ਵਿੱਚ ਬਹੁਤ ਮਸ਼ਹੂਰ ਪਾਰਕ ਹੈ, ਇੱਥੇ ਜਿਹੜਾ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਮੈਂ ਸਮਝਦਾ ਕਿ ਛੱਤੀ ਹਜ਼ਾਰ ਸਕੁਅਰ ਫੁੱਟ ਦੀ ਇਹ ਜਗ੍ਹਾ ਵਾ, ਜਿਹੜੀ ਕਿ ਪੂਰੀ ਹੀਟਡ ਆ। ਸੰਗਤਾਂ ਦੇ ਹਰ ਤਰ੍ਹਾਂ ਦੇ ਪ੍ਰਬੰਧ ਇੱਥੇ ਕੀਤੇ ਗਏ ਨੇ, ਜਿਹੜੇ ਕਿ ਜਿਹਨਾਂ ਦੇ ਲੰਗਰਾਂ ਦੇ ਪ੍ਰਬੰਧ ਵੀ ਨੇ, ਦੀਵਾਨ ਵੀ ਇੱਥੇ ਲੱਗਣੇ ਨੇ। ਤੇ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਉਸ ਦਿਨ ਨੂੰ ਇੱਥੇ ਹੁੰਮ ਹੁਮਾ ਕੇ, ਉਨੱਤੀ ਨਵੰਬਰ ਨੂੰ ਹੁੰਮ ਹੁਮਾ ਕੇ ਆਪਣੇ ਪਰਿਵਾਰਾਂ ਸਮੇਤ ਇੱਥੇ ਆ ਕੇ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
We are gathered here today in Alley Pond Park in New Queens, New York. Um, we are at the Tennis Center, which is a thirty-six thousand square foot facility um, where we will be hosting the Kirtan Darbar. There will be space for the Kirtan Darbar, which is right behind us as well. ਜਿੱਥੇ ਮਹਾਰਾਜਾ ਪ੍ਰਕਾਸ਼ ਵੀ ਹੋਊਗਾ। We're going to have an art exhibition of the Shaheed Guru Tegh Bahadur Ji, and we're going to have Guru Da Langar and then everything else that comes with this. So please come visit us on Alley Pond Park in Queens, New York.
ਜਿੱਦਾਂ ਮਨਜੋਤ ਸਿੰਘ ਜੀ ਨੇ ਆਪ ਸਾਰੇ ਨੂੰ ਕਿਹਾ ਕਿ ਇੱਥੇ ਪ੍ਰੋਗਰਾਮ ਆਪਣਾ ਉਲੀਕਿਆ ਜਾਊਗਾ, ਮੈਂ ਦੱਸਣਾ ਚਾਹੁੰਦਾ ਕਿ ਆਪਣੇ ਪੰਥ ਦੇ ਮਹਾਨ ਕੀਰਤਨੀਏ ਜਥੇ, ਢਾਡੀ ਜਥੇ ਤੇ ਕਵੀਸ਼ਰੀ ਜਥੇ ਇੱਥੇ ਆਪ ਜੀ ਨੂੰ ਆਪਣੇ ਕੀਰਤਨ ਦਾ ਕੀਰਤਨ ਨਾਲ ਪ੍ਰਸੰਨ ਕਰਨਗੇ। ਇਸ ਦੇ ਨਾਲ ਨਾਲ ਆਪਣਾ ਅਜਾਇਬ ਘਰ ਹੋਊਗਾ ਮਹਾਰਾਜ ਜੀ ਦੇ ਸਾਰੀ ਹਿਸਟਰੀ ਬਾਰੇ ਤੇ ਆਪਣਾ ਲੰਗਰ ਅਟੁੱਟ ਵਰਤੂਗਾ ਤੇ ਖੁੱਲੀ ਸਪੇਸ ਹੈ। ਆਪ ਜੀ ਆਓ, ਨਿਆਣਿਆਂ ਨੂੰ ਲਿਆਓ, ਨਿਆਣਿਆਂ ਦੀ ਐਕਟੀਵਿਟੀਜ਼ ਵੀ ਹੋਣਗੀਆਂ। ਤਾਂ ਸਾਰਿਆਂ ਨੂੰ ਬੇਨਤੀ ਹੈ, ਆਪ ਜੀ ਆ ਕੇ ਇਸ ਫੰਕਸ਼ਨ ਦਾ ਆਨੰਦ ਮਾਣੋ ਜੀ।
ਹਰ ਵਾਰੀ ਸੰਗਤ ਨੂੰ ਜਿੱਦਾਂ ਕਿ ਭੁਲੇਖਾ ਪੈ ਜਾਂਦਾ ਐਡਰੈਸ ਦਾ, ਮੈਂ ਕੰਫਰਮ ਕਰਨਾ ਚਾਹੁੰਦਾ ਹਾਂ ਕਿ ਇਸ ਲੋਕੇਸ਼ਨ ਦਾ ਐਡਰੈਸ ਉਣਾਨਵੇਂ ਵੀਹ Winchester Boulevard, Alley Pond Park, Queens, New York ਵਿੱਚ ਹੋ ਰਿਹਾ ਹੈ।
ਇੱਕ ਵਾਰੀ ਫੇਰ ਦੱਸ ਦਈਏ, Winchester Boulevard, Alley Pond Park, indoor tennis arena ਵਿੱਚ ਹੋ ਰਿਹਾ ਹੈ। ਪਲੀਜ਼ ਹਾਜ਼ਰੀ ਭਰੋ ਜੀ।
ਬਾਬਾ ਜੀ, ਇਹ ਜਿਹੜੀ ਜਗ੍ਹਾ ਹੁਣ ਹੈਗੀ ਹੈ ਤੇ ਬਹੁਤ ਵੱਡੀ ਜਗ੍ਹਾ ਹੈਗੀ ਹੈ, ਛੱਤੀ ਹਜ਼ਾਰ ਸਕੁਅਰ ਫੁੱਟ ਜਗ੍ਹਾ ਹੈਗੀ ਹੈ ਜੀ। ਤੇ ਹੁਣ ਚਲਦੇ ਚਲਦੇ ਆਪਾਂ ਇੱਕ ਸੰਗਤ ਨੂੰ ਅਪੀਲ ਕਰਦੇ ਹੋ ਕਿ ਹੁਣ ਇਹ ਸੰਗਤ ਨੇ ਆ ਕੇ ਇਹਨੂੰ ਜਿਹੜੇ ਹੈਗੇ ਆ ਇਹਨੂੰ ਭਰਨਾ ਹੈਗਾ ਔਰ ਕਿਸ ਤਰ੍ਹਾਂ ਆਪਾਂ ਕਰਨਾ ਹੈ, ਪਲੀਜ਼ ਇਹਦੇ ਬਾਰੇ ਇੱਕ ਵਾਰੀ ਤੁਹਾਡੇ ਆਪਣਾ ਅਪੀਲ ਕਰ ਦਿਓ ਇੱਕ ਵਾਰੀ।
ਸਾਧ ਸੰਗਤ ਜੀ, ਗੁਰਦੁਆਰਾ ਸੰਤ ਸਾਗਰ ਸਮੂਹ ਗਰਮ ਗੁਰੂ ਘਰਾਂ ਵੱਲੋਂ ਸਾਢੇ ਤਿੰਨ ਸੌ ਸਾਲਾਂ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਨੱਤੀ ਨਵੰਬਰ ਨੂੰ ਮਨਾਇਆ ਜਾ ਰਿਹਾ ਹੈ, ਤੁਹਾਨੂੰ ਬੜੇ ਪਿਆਰ ਨਾਲ, ਸ਼ਰਧਾ ਭਾਵਨਾ ਨਾਲ ਬੇਨਤੀ ਕਰਦੇ ਹਾਂ, ਆਪਣਾ ਗੁਰੂ ਸਾਹਿਬ ਦਾ ਦਿਨ ਮਨਾਉਣ ਲਈ ਵੱਧ ਤੋਂ ਵੱਧ ਇਹ ਪਾਰਕ ਨੂੰ ਤੁਸੀਂ ਭਰਨਾ ਹੈ ਤੇ ਪਾਰਕ ਵਿੱਚ ਤੁਹਾਡੇ ਚਰਨ ਪੈਣੇ ਚਾਹੀਦੇ। ਪਹਿਲੀ ਵਾਰ ਐਲੀ ਪੌਂਡ ਪਾਰਕ ਵਿੱਚ ਆਪਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਤੇ ਤੁਹਾਨੂੰ ਖੁੱਲ੍ਹਾ ਸੱਦਾ ਹੈ, ਬੜੀ ਨਿਮਰਤਾ ਨਾਲ ਬੇਨਤੀ ਹੈ, ਆਪ ਵੀ ਆਓ, ਹੋਰਨਾਂ ਨੂੰ ਵੀ ਲੈ ਕੇ ਆਓ। ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਗੁਰਪੁਰਬ ਮਿਲ ਕੇ ਮਨਾਈਏ, ਕੀਰਤਨ ਦਰਬਾਰ ਦਾ ਆਨੰਦ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਤਿੰਨ ਸੌ ਪੰਜਾਹਵਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਆ ਰਿਹਾ, ਜੋ ਕਿ ਪੱਚੀ ਨਵੰਬਰ ਨੂੰ ਆ ਰਿਹਾ, ਪਰ ਗੁਰਦੁਆਰਾ ਸੰਤ ਸਾਗਰ ਅਤੇ ਸਮੂਹ ਪ੍ਰਬੰਧਕ ਕਮੇਟੀਆਂ ਐਲੀ ਪੌਂਡ ਪਾਰਕ ਵਿੱਚ ਮਨਾ ਰਹੇ ਹਨ ਉਨੱਤੀ ਨਵੰਬਰ ਨੂੰ ਜੀ। ਅਸੀਂ ਆਸ ਤੋਂ ਵੱਧ ਰੱਖਦੇ ਹਾਂ ਆਸ ਤੁਹਾਡੇ ਤੋਂ, ਜੋ ਹਾਲ ਦੇਖਿਆ, ਜ਼ਰੂਰ ਸੰਗਤ ਨੂੰ ਬੇਨਤੀ ਆ ਕਿ ਜ਼ਰੂਰ ਸਾਰੇ ਹਮ ਹਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਪੱਚੀ ਨਵੰਬਰ ਨੂੰ ਆ ਰਿਹਾ, ਜਿਸ ਦੇ ਸਬੰਧ ਵਿੱਚ ਗੁਰਦੁਆਰਾ ਸੰਤ ਸਾਗਰ ਵਿਖੇ ਉਨੱਤੀ ਨਵੰਬਰ ਨੂੰ ਦਿਨ ਸ਼ਨੀਚਰਵਾਰ ਐਲੀ ਪੌਂਡ ਪਾਰਕ ਵਿਖੇ ਮਹਾਨ ਕੀਰਤਨ ਦਰਬਾਰ ਹੋ ਰਿਹਾ। ਇਹ ਕੀਰਤਨ ਦਰਬਾਰ ਬਹੁਤ ਹੀ ਵੱਡੇ ਬਹੁਤ ਹੀ ਵੱਡੇ ਟੈਂਟ, ਛੱਤੀ ਹਜ਼ਾਰ ਸਕੁਅਰ ਫੀਟ ਦਾ ਲਗਭਗ ਟੈਂਟ ਹੈ, ਜਿਸ ਦੇ ਵਿੱਚ ਅਸੀਂ ਸਾਰੇ ਸੇਵਾਦਾਰ ਸੰਗਤਾਂ ਰਲ ਕੇ ਮਨਾ ਰਹੇ ਹਾਂ। ਆਪ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੁਸੀਂ ਕਿਤੇ ਵੀ ਇਸ ਟੈਂਟ ਦੇ ਕਿਸੇ ਵੀ ਖੂੰਜੇ ਤੇ ਹੋਵੋਗੇ ਤੇ ਸਾਡੇ ਕੋਲ ਐਲ ਈ ਡੀ ਸਕਰੀਨਾਂ ਦਾ ਪ੍ਰਬੰਧ ਹੈ, ਜੋ ਕਿ ਤੁਸੀਂ ਜੇ ਲੰਗਰ ਛਕਦੇ ਹੋਵੋਗੇ ਤਾਂ ਵੀ ਤੁਹਾਡੇ ਕੋਲ ਆਪਣਾ ਦੀਵਾਨ ਹਾਲ ਦੀਆਂ ਇਮੇਜਿਸ ਆਉਂਦੀਆਂ ਰਹਿਣਗੀਆਂ, ਕੀਰਤਨ ਦਾ ਆਨੰਦ ਮਾਣਦੇ ਰਹੋਗੇ। ਜੇ ਤੁਸੀਂ ਪ੍ਰਦਰਸ਼ਨੀ ਵੀ ਦੇਖਦੇ ਪਏ ਹੋ, ਉਹਦੇ ਵਿੱਚ ਵੀ ਅਸੀਂ ਸਾਡੀ ਕੋਸ਼ਿਸ਼ ਹੋਊਗੀ ਕਿ ਸਕਰੀਨਾਂ ਲਗਾਈਆਂ ਜਾਣ। ਪ੍ਰਦਰਸ਼ਨੀ ਦੇ ਨਾਲ ਨਾਲ ਆਪ ਜੀ ਨੂੰ ਪਤਾ ਲੱਗਦਾ ਰਹੂਗਾ ਵੀ ਕਿਹੜਾ ਕੀਰਤਨੀ ਜਥਾ ਇਸ ਵੇਲੇ ਲੱਗਿਆ ਹੋਇਆ ਹੈ, ਤੁਸੀਂ ਉਸ ਕੀਰਤਨ ਦਾ ਵੀ ਨਾਲ ਨਾਲ ਆਨੰਦ ਮਾਣਦੇ ਰਵਾਂਗੇ। ਤੇ ਇਸ ਇਹ ਇਸ ਪ੍ਰੋਗਰਾਮ ਦੇ ਵਿੱਚ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਥੋੜ੍ਹੇ ਬਹੁਤੇ ਸਟਾਲ ਵੀ ਹੋਣਗੇ, ਜਿਹੜੇ ਕਿ ਅਸੀਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੋਚ ਕੇ ਹੀ ਉਹ ਸਟਾਲ ਲੱਗਣਗੇ। ਸੋ ਆਪ ਸਭ ਸੰਗਤਾਂ ਦੇ ਅਗੇਨ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਇਸ ਪ੍ਰੋਗਰਾਮ ਨੂੰ ਸਫਲਤਾ ਕਰੋ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਪੰਜਾਹ ਸ਼ਹੀਦੀ ਦਿਹਾੜੇ ਦੇ ਹਿੱਸਾ ਬਣ ਕੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ ਤੇ ਮੈਨੂੰ ਮਨਿੰਦਰ ਕੌਰ ਨੂੰ ਦਿਓ ਇਜਾਜ਼ਤ ਤੇ ਵੇਖਦੇ ਰਹੋ ਜਸ ਟੀਵੀ। ਸਤਿ ਸ਼੍ਰੀ ਅਕਾਲ।